ਕੱਲ ਜਿਹੜੀ ਸੁਖਬੀਰ ਗ- ਬਾਦਲ ਨਾਲ ਘਟਨਾ ਹੋਈ ਹੈ ਦਰਬਾਰ ਸਾਹਿਬ ਦੇ ਵਿੱਚ, ਵੈਸੇ ਮਾੜੀ ਹੋਈ ਹੈ, ਚੰਗਾ ਨਹੀਂ ਹੋਇਆ। ਦਰਬਾਰ ਸਾਹਿਬ ਦੇ ਵਿੱਚ ਗੋਲੀ ਚਲਾਉਣਾ ਕੋਈ ਇਨਸਾਨੀਅਤ ਨਹੀਂ ਹੈਗਾ। ਜੇ ਵੇਖੋ, ਇਹ ਮਤਲਬ ਹੈ ਵੀ ਐਡਾ ਹੀ ਤੁਹਾਨੂੰ ਅਹ, ਗੁਰੂ ਨਾਲ ਪਿਆਰ ਹੈ ਤੇ ਆਪਾਂ ਨੂੰ ਦੁੱਖ ਰੰਜ ਏ, ਤਾਂ ਅੱਗੇ ਪਿੱਛੇ ਵੀ ਆਪਾਂ ਕੱਢ ਸਕਦੇ ਹਾਂ। ਜ਼ਰੂਰ ਇਹ ਨਹੀਂ ਵੀ ਆਪਾਂ ਗੁਰੂ ਘਰ ਦੇ ਵਿੱਚ ਉਹਨੂੰ ਗੁਰੂ ਘਰ ਦੇ ਵਿੱਚ ਉਹਨੇ ਗੋਲੀ ਚਲਾਤੀ, ਉੱਥੇ ਗੋਲੀ ਕਿਸੇ ਹੋਰ ਨੂੰ ਹੀ ਵੱਜ ਸਕਦੀ ਸੀ, ਉਹਨੂੰ ਗੋਲੀ ਹੋਰ ਨੂੰ ਹੀ ਵੱਜ ਸਕਦੀ ਸੀ, ਕਿਉਂਕਿ ਸੁਖਬੀਰ ਕਿਹੜੇ ਉਹ ਨਾਲ ਇੰਨੇ ਬੰਦੇ ਲੈ ਕੇ ਤੁਰਿਆ ਫਿਰਦਾ। ਬਾਕੀ ਵੇਖੋ, ਮਾਰਨਾ ਕਿਸੇ ਨੂੰ ਹੱਲ ਨਹੀਂ ਹੈਗਾ। ਤੁਸੀਂ ਮਾਰਨ ਨਾਲੋਂ ਕਾਨੂੰਨੀਆਂ ਕਾਰਵਾਈਆਂ ਕਰਾਓ ਇਹਨਾਂ ਤੇ ਸਾਰਿਆਂ ਤੇ, ਠੀਕ ਹੈ ਕਿ ਨਹੀਂ? ਜੋ ਬਣਦੇ ਨੇ ਇਹਨਾਂ ਦੇ ਪਰਚੇ ਕਰਾਓ, ਜਿਨ੍ਹਾਂ ਜਿਨ੍ਹਾਂ ਦੇ ਪੁੱਤਰ ਮਰੇ ਨੇ, ਜਿਨ੍ਹਾਂ ਜਿਨ੍ਹਾਂ ਦੇ ਬੱਚੇ ਮਰੇ ਨੇ, ਮਰਵਾਏ ਨੇ ਇਹਨਾਂ ਨੇ ਪਾਠ ਕਰਦੇ, ਉਹਨਾਂ ਨੂੰ ਚਾਹੀਦਾ ਇਹਨਾਂ ਤੋਂ। ਹੁਣ ਤਾਂ ਸ਼ਰੇਆਮ ਇਹਨਾਂ ਨੇ ਕਬੂਲਨਾਮਾ ਕਰ ਲਿਆ ਵੀ ਅਸੀਂ ਇਹ ਕੰਮ ਕਰਵਾਇਆ, ਤੇ ਹੁਣ ਤੇ ਇਹਨਾਂ ਦੇ ਕਾਰਵਾਈ ਬੜੀ ਸੌਖੀ ਹੋ ਜਾਏਗੀ। ਬਿਲਕੁਲ ਮਾਰਨਾ ਕੋਈ ਚੰਗਾ ਕੰਮ ਨਹੀਂ ਹੁੰਦਾ। ਮਾਰਿਆ ਕੋਈ ਮੋਰਚਾ ਫਤਿਹ, ਮਾਰਿਆ ਤਾਂ ਅਗਲਾ ਤੁਰ ਗਿਆ, ਕੰਮ ਨਿਬੜਿਆ। ਜਿਉਂਦੇ ਨੂੰ ਤਸੀਹੇ ਆਉਣ, ਫੇਰ ਉਹਨੂੰ ਪਤਾ ਲੱਗੇ ਵੀ ਮੈਂ ਕੀਤਾ ਕੀ ਹੈ।